Sidak News ਦੇਖਣ ਵਾਲਿਆਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਸਾਡੇ ਨਾਲ ਡਾਕਟਰ ਸ਼ਿਵ ਕੁਮਾਰ ਸ਼ਰਮਾ ਤੇ ਲਲਿਤ ਸ਼ਰਮਾ ਜੀ ਹਾਜ਼ਰ ਨੇ। ਲਲਿਤ ਜੀ, ਜੈ ਹਿੰਦ।
ਜੈ ਹਿੰਦ ਜੀ।
ਸ਼ਰਮਾ ਜੀ, ਜੈ ਹਿੰਦ।
ਜੈ ਹਿੰਦ ਜੀ।
ਤੇ ਅੱਜ ਇੱਕ ਖਾਸ ਵਿਸ਼ੇ ਤੇ ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ। ਡਾਕਟਰ ਸਾਹਿਬ, ਕੁਝ ਚਾਨਣਾ ਪਾਓ, ਆਪਣੇ ਬਾਰੇ ਦੱਸੋ ਪਹਿਲਾਂ ਕਿੱਥੋਂ, ਤੇ ਲਲਿਤ ਤੁਸੀਂ ਵੀ ਦੱਸੋ ਕਿੱਥੋਂ। ਸ਼ਰਮਾ ਜੀ।
ਮੈਂ ਡਾਕਟਰ ਸ਼ਿਵ ਕੁਮਾਰ ਸ਼ਰਮਾ, ਰਾਸ਼ਟਰੀ ਪ੍ਰਧਾਨ, ਹਿਊਮਨ ਰਾਈਟਸ ਜਨ ਚੇਤਨਾ ਮਿਸ਼ਨ ਇੰਡੀਆ।
ਲਲਿਤ ਜੀ।
ਮੈਂ ਲਲਿਤ ਸ਼ਰਮਾ ਜੀ, ਸ਼ਿਵ ਸੈਨਾ ਹਿੰਦੁਸਤਾਨ ਤੋਂ ਪੰਜਾਬ ਸੈਕਟਰੀ। ਜੈ ਸ਼੍ਰੀ ਰਾਮ ਜੀ।
ਮੁੱਦਾ ਅੱਜ ਦਾ ਇਹ ਹੈਗਾ ਵੀ ਜਿਹੜੇ ਪੁਲਿਸ ਦੀ ਜਿਹੜੀ ਹੈਗੀ ਆ ਬਦਤਮੀਜ਼ੀਆਂ ਆਮ ਪਬਲਿਕ ਖਿਲਾਫ ਜਿਹੜੀਆਂ ਵੱਧ ਰਹੀਆਂ ਨੇ, ਇਹ ਵਿਸ਼ਾ ਉਹ ਆ ਗਿਆ। ਸੋ ਆਪਾਂ ਦੋਹੇ ਸੱਜਣਾਂ ਨਾਲ ਗੱਲ ਕਰਦੇ ਹਾਂ ਵੀ ਕੀ ਹੋਇਆ। ਸ਼ਰਮਾ ਜੀ, ਲਲਿਤ ਜੀ, ਦੱਸੋ ਕੀ ਕਾਰਨ ਹੋਇਆ, ਕਿਵੇਂ ਹੋਇਆ, ਕੀ ਤੁਸੀਂ ਫਿਰ ਉਹ ਅਫਸਰ ਦੇ ਖਿਲਾਫ ਕੋਈ ਸ਼ਿਕਾਇਤ ਪਾਈ, ਤੁਹਾਡੇ ਕੋਲ ਹੈ?
ਹਾਂਜੀ।
ਕੀ ਵਿਸ਼ਾ ਹੋਇਆ ਸੀਗਾ, ਕਿਵੇਂ ਹੋਈ ਸੀ ਗੱਲ ਇਹ?
ਵਿਸ਼ਾ ਅਸੀਂ ਜੀ ਕਿਸੇ ਸੀਨੀਅਰ ਸਿਟੀਜ਼ਨ ਵੱਲੋਂ ਕੋਈ ਐਪਲੀਕੇਸ਼ਨ ਦਰਖਾਸਤ ਚੱਲਦੀ ਵੀ ਹੈ ਤੇ ਉਸ ਦਰਖਾਸਤ ਤੇ ਨਾ ਧਿਆਨ ਦੇਣ ਵਜੋਂ ਤਾਂ ਅਸੀਂ ਡਾਕਟਰ ਸਾਹਿਬ ਹਿਊਮਨ ਰਾਈਟ ਜਨ ਚੇਤਨਾ ਮਿਸ਼ਨ ਤੋਂ, ਮੈਂ ਸ਼ਿਵ ਸੈਨਾ ਹਿੰਦੁਸਤਾਨ ਤੋਂ, ਅਸੀਂ ਉਹਨਾਂ ਫੈਮਿਲੀ ਦੇ ਨਾਲ ਥਾਣੇ 'ਚ ਜਾ ਕੇ ਅਫਸਰ ਨਾਲ ਗੱਲਬਾਤ ਕੀਤੀ ਤਾਂ ਅਫਸਰ ਵੱਲੋਂ ਸਾਡੇ ਨਾਲ ਜੋ ਡੀਲਿੰਗ ਕੀਤੀ ਗਈ ਹੈ ਬਿਲਕੁਲ ਰੂਡਲੀ ਤੇ ਬਦਤਮੀਜ਼ੀ ਨਾਲ ਉਹ ਸਾਡੇ ਨਾਲ ਪੇਸ਼ ਆਏ। ਇੱਥੇ ਤੱਕ ਵੀ ਉਹਨਾਂ ਨੇ ਬਹੁਤ ਭੱਦੀ ਗੰਦੀ ਗਾਲ ਵੀ ਕੱਢੀ ਗੱਲ ਕਰਦੇ ਕਰਦੇ, ਜੋ ਕਿ ਆਪਾਂ ਪਬਲਿਕ ਦੇ ਵਿੱਚ ਐਸੀ ਗੱਲਬਾਤ ਨਹੀਂ ਕਰ ਸਕਦੇ। ਤੇ ਸਾਨੂੰ ਇਸ ਚੀਜ਼ ਦਾ ਬਹੁਤ ਰੋਸ਼ ਹੈ ਸਾਡੇ ਮਨਾਂ ਦੇ ਵਿੱਚ ਕਿ ਇੱਕ ਸੀਨੀਅਰ ਸਿਟੀਜ਼ਨ ਬੰਦਿਆਂ ਨਾਲ ਗੱਲ ਕਰਨ ਦਾ ਇੱਕ ਅਫਸਰ ਦਾ ਇਹ ਲਹਿਜ਼ਾ ਹੈ ਕਿ ਉਹ ਗੱਲ ਕਰਦੇ ਕਰਦੇ ਉਹਨਾਂ ਨੂੰ ਗਾਲ ਵੀ ਕੱਢ ਸਕਦਾ।
ਉਹ ਮਾਨਯੋਗ ਸੱਜਣ ਕਿਹੜੇ ਨੇ, ਕਿਹੜਾ ਅਫਸਰ ਹੈ ਜੀ, ਕਿੱਥੇ ਲੱਗਿਆ ਉਹ?
ਉਹ ਹਰਦੀਪ ਸਿੰਘ ਹੈ ਜੀ, ਸਿਟੀ ਟੂ ਦੇ ਵਿੱਚ।
ਕੀ ਡੈਜ਼ਿਗਨੇਸ਼ਨ ਆ, ਐਸਐਚਓ ਜਾਂ ਮਤਲਬ ਏਐਸਆਈ ਵਗੈਰਾ?
ਐਸ ਐਸਐਚਓ ਨਹੀਂ।
ਐਸਐਚਓ ਸਾਹਿਬ ਆ, ਕਿਆ ਬਾਤ ਹੈ।
ਹਾਂਜੀ।
ਵੈਸੇ ਆਪਾਂ ਇਹ ਚੀਜ਼ ਦੇਖੀ ਆ ਨਾ, ਇਹ ਪੁਰਾਣੇ ਦੇ ਵਿੱਚ ਕਿਤੇ ਐਨਕਾਊਂਟਰ ਹੋਏ ਨੇ, ਜਿਹੜੇ ਫੇਕ ਐਨਕਾਊਂਟਰ ਵੀ ਨਿਕਲੇ, ਅਦਾਲਤਾਂ ਨੇ ਸਜ਼ਾ ਕੀਤੀਆਂ ਨੇ। ਅਹ ਪੁਲਿਸ ਵਾਲੇ ਜ਼ਿਆਦਾਤਰ ਨਸ਼ਿਆਂ ਦੇ ਵਿੱਚ ਆ ਗਏ, ਅਹ ਕਈ ਤਾਂ ਅਫਸਰ ਵੱਡੇ ਭਗੌੜੇ ਨੇ। ਹੁਣ ਮਾਣਯੋਗ ਭੁੱਲਰ ਸਾਹਿਬ ਫੜੇ ਗਏ ਨੇ ਸਾਡੇ, ਅਹ ਉਹ ਕੀ ਕਹਿੰਦੇ ਆ ਆਪਣਾ ਰੋਪੜ ਤੋਂ।
ਹਾਂਜੀ।
ਸੋ ਇਹ ਕੀ ਪੁਲਿਸ ਵਾਲਿਆਂ ਦਾ ਤੁਹਾਡੇ ਸਾਹਮਣੇ ਕਿਰਦਾਰ ਇਹੋ ਜਿਹੇ ਹੋ ਗਏ ਵੀ ਲੋਕਾਂ ਨੂੰ ਮਤਲਬ ਗਲਤ ਡੀਲ ਕਰਨੀ ਹੈ, ਕਿਵੇਂ ਜੋ ਵੀ ਹੈਗਾ?
ਇੱਕ ਪਾਸੇ ਤਾਂ ਪੁਲਿਸ ਵੱਲੋਂ ਕਿਹਾ ਜਾਂਦਾ ਹੈ ਕਿ ਪ੍ਰਸ਼ਾਸਨ ਨਾਲ ਸਹਿਯੋਗ ਕਰੇ ਪਬਲਿਕ। ਪਬਲਿਕ ਕਿੱਥੋਂ ਸਹਿਯੋਗ ਕਰੂਗੀ ਡਾਕਟਰ ਸਾਹਿਬ, ਤੁਸੀਂ ਖੁਦ ਦੱਸੋ ਕਿ ਜਦੋਂ ਇੱਕ ਪਬਲਿਕ ਦੇ ਨਾਲ ਇੱਕ ਅਫਸਰ ਐਦਾਂ ਦੀ ਡੀਲਿੰਗ ਕਰੂਗਾ, ਗਾਲੀ ਗਲੋਚ ਨਾਲ ਗੱਲ ਕਰੂਗਾ, ਜੋ ਕਿ ਸੀਨੀਅਰ ਸਿਟੀਜ਼ਨ ਬੰਦੇ ਨੇ, ਕਿਆ ਉਹਨਾਂ ਦੀ ਕੋਈ ਇੱਜ਼ਤ ਨਹੀਂ?
ਤੇ ਉਸ ਤੋਂ ਬਾਅਦ ਪਬਲਿਕ ਦਾ ਵਿਸ਼ਵਾਸ ਕਿੱਥੇ ਖੜਾ ਹੈ, ਪਬਲਿਕ ਕਿੱਥੇ ਖੜੂਗੀ? ਤੇ ਜਦੋਂ ਵੀ ਕੋਈ ਝਗੜੇ ਵਾਲਾ ਕੇਸ ਸਾਹਮਣੇ ਆਉਂਦਾ ਹੈ ਤਾਂ ਪੁਲਿਸ ਆਪਣੇ ਹੱਥ ਝਾੜ ਕੇ ਪਰੇ ਖੜ ਜਾਂਦੀ ਹੈ। ਅਗਲੀ ਜਦੇ ਕਹਿ ਦਿੰਦੇ ਕਿ ਇਹ ਸੱਤ ਇਕਵੰਜਾ ਹੁੰਦੀ ਹੈ ਜੀ ਤੁਹਾਡੀ, ਤਾਂ ਸੱਤ ਇਕਵੰਜਾ ਕਰ ਦਾਂਗੇ, ਤੁਸੀਂ ਆਪਣਾ ਕੋਰਟ 'ਚ ਜਾਓ, ਅਸੀਂ ਕੁਝ ਨਹੀਂ ਕਰ ਸਕਦੇ।
ਸੱਤ ਇਕਵੰਜਾ ਦੋਹੇ ਤਰ੍ਹਾਂ ਦੇ ਕਰ ਦਿੰਦੇ ਆ।
ਹਾਂਜੀ।
ਉਹ 'ਚ ਇਹ ਆ ਜਾਂਦਾ ਵੀ ਜਿਹੜਾ ਥੋੜਾ ਬਦਮਾਸ਼ ਆ, ਉਹ ਉਹਨਾਂ ਤੇ ਚੱਲ ਤਰੀਕਾ ਭੁਗਤੇ ਨੂੰ ਤਾਂ ਨਜ਼ਾਰਾ, ਜਿਹੜਾ ਸ਼ਰੀਫ ਬੰਦਾ ਉਹ ਥੋੜਾ ਔਖਾ ਹੋ ਜਾਂਦਾ ਵੀ ਕਿਵੇਂ ਭੁਗਤੀਏ।
ਹਾਂਜੀ, ਸ਼ਰੀਫ ਬੰਦਾ ਉਲਝ ਜਾਂਦਾ ਜੀ, ਨਾ ਤਾਂ ਉਹ ਕੇਸ ਕਰਨ ਜੋਗਾ, ਨਾ ਕੋਰਟ ਜਾਣ ਜੋਗਾ, ਨਾ ਉਹਨੂੰ ਕੋਈ ਸਮਝ ਆਉਂਦੀ ਹੈ ਨਹੀਂ। ਤੇ ਇਸ ਕਰਕੇ ਜਿਹੜੇ ਕ੍ਰਿਮੀਨਲ ਲੋਕ ਨੇ ਉਹ ਆਪਣਾ ਕ੍ਰਾਈਮ ਸ਼ਰੇਆਮ ਕਰ ਰਹੇ ਨੇ, ਪੁਲਿਸ ਉਹਨਾਂ ਨੂੰ ਪੂਰੀ ਸ਼ਹਿ ਦੇ ਰਹੀ ਹੈ।
ਤੇ ਤੁਸੀਂ ਫਿਰ ਉਹਦੇ ਖਿਲਾਫ ਕਿਸੇ ਅਫਸਰ ਨੂੰ, ਵੱਡੇ ਨੂੰ
ਹਾਂਜੀ, ਅਸੀਂ ਦਰਖਾਸਤ ਦਿੱਤੀ ਹੈ ਐਸ ਪੀ ਡੀ ਸਾਹਿਬ ਨੂੰ।
ਅ, ਕੋਈ ਹੈ ਤੁਹਾਡੇ ਕੋਲ ਦਰਖਾਸਤ ਵੀ ਦਿਖਾ ਸਕਦੇ ਹੋ ਤੁਹਾਡੇ ਕੋਲ?
ਹਾਂਜੀ, ਦਰਖਾਸਤ ਦਿੱਤੀ ਹੈ।
ਕੀ ਨੰਬਰ ਪਿਆ ਉਹ ਦਰਖਾਸਤ ਦੇ ਉੱਤੇ ਉਹਦੇ ਖਿਲਾਫ? ਜਦ ਨੂੰ ਤੁਸੀਂ ਲੱਭੋ ਕੰਪਲੇਂਟ ਆਪਣੀ, ਆਪਾਂ ਇੱਧਰ ਰੁਖ ਕਰਦੇ ਹਾਂ ਡਾਕਟਰ ਸ਼ਿਵ ਕੁਮਾਰ ਕੰਨੀ। ਡਾਕਟਰ ਸਾਹਿਬ, ਤੁਸੀਂ ਇਸ ਵਿਸ਼ੇ ਤੇ ਕੀ ਕਹੋਗੇ? ਆਪਾਂ ਕਾਫੀ ਲੰਬੇ ਸਮੇਂ ਤੋਂ ਅ, ਸਮਾਜ ਸੇਵਾ 'ਚ ਤੁਸੀਂ ਜੁਟੇ ਹੋਏ ਹੋ। ਕੀ ਇਹ ਸਮਾਜ ਲਈ ਜਿਹੜੇ ਇਹ ਅਫਸਰ ਨੇ, ਇਹ ਕੁਛ ਚੰਗਾ ਮਾਇਨਾ ਰਖਾਉਂਦੇ ਨੇ ਜਾਂ ਜਮੀ ਇਹ ਮਤਲਬ ਕਰਪਸ਼ਨ ਨੂੰ ਵਧਾ ਰਹੇ ਨੇ ਤੁਹਾਡੇ ਹਿਸਾਬ ਨਾਲ?
ਮਾਨ ਸਾਹਿਬ, ਤਕਰੀਬਨ ਸੋਲਾਂ ਸਾਲ ਤੋਂ ਮਤਲਬ ਕਿ ਹਿਊਮਨ ਰਾਈਟਸ ਵਿੱਚ ਮੈਂ ਅਗਵਾਈ ਕਰ ਰਿਹਾ, ਗਤੀਵਿਧੀ ਚਲਾ ਰਿਹਾ। ਹਰ ਤਰ੍ਹਾਂ ਦੇ ਕੋਈ ਲੋਕਾਂ ਦੇ ਸਹਿਯੋਗ ਕਰਨ ਲਈ ਤਤਪਰ ਤਿਆਰ ਰਹਿੰਦੇ ਨੇ ਸਾਰੇ ਮੈਂਬਰ। ਉਹਦੇ ਵਿੱਚ ਤਕਰੀਬਨ ਹੀ ਜੋ ਆ ਦੋ ਤਿੰਨ ਸਾਲ ਦੇ ਵਿੱਚ ਜਦ ਦੇ ਕਿ ਮਤਲਬ ਕਿ ਪਤਾ ਨਹੀਂ ਨਵੀਂ ਸਰਕਾਰ ਆਈ ਹੈ, ਉਹਦੇ ਕਰਕੇ ਪੁਲਿਸ ਵਿਭਾਗ ਦੇ ਵਿੱਚ ਜਿਹੜੇ ਹੇਠਲੇ ਪੱਧਰ ਦੇ ਅਫਸਰ ਨੇ ਪੂਰੀ ਕਰਪਟ ਵਾਲੀ ਨਜ਼ਰ ਆ ਰਹੀ ਹੈ ਜੀ। ਉਹ ਕਿੱਥੋਂ ਪਤਾ ਲੱਗਿਆ ਜੀ? ਪਿਛਲੇ ਦਿਨੀ ਇੱਕ ਪਰਿਵਾਰ ਆ, ਸੀਨੀਅਰ ਸਿਟੀਜ਼ਨ ਪਰਿਵਾਰ, ਮੀਆਂ ਬੀਬੀ, ਉਹਨਾਂ ਦੇ ਬੇਟੇ ਵੱਲੋਂ ਬਹੁਤ ਹੀ ਜ਼ਿਆਦਾ ਮਤਲਬ ਉਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਕੀਤਾ ਜਾ ਰਿਹਾ ਸੀ, ਜਿਹਦੇ ਕਰਕੇ ਸਾਡੇ ਕੋਲ ਇੱਕ ਐਪਲੀਕੇਸ਼ਨ ਆਈ ਹੈ ਕਿ ਸਾਡੀ ਮਦਦ ਕੀਤੀ ਜਾਵੇ, ਪੁਲਿਸ ਸਾਡੀ ਨਹੀਂ ਸੁਣਦੀ ਪਈ। ਇਸ ਦਰਖਾਸਤ ਦੇ ਬਾਬਤ ਅਸੀਂ ਥਾਣਾ ਸਿਟੀ ਟੂ ਵਿੱਚ ਗਏ ਚੰਦ ਦਿਨ ਪਹਿਲਾਂ, ਪੰਜ ਸੱਤ ਦਿਨ ਪਹਿਲਾਂ। ਉਹਦੇ ਵਿੱਚ ਗੱਲਬਾਤ ਕੀਤੀ ਆ, ਜਿੱਥੇ ਸਿਟੀ ਦਾ ਮੁਖੀ ਆ, ਥਾਣੇ ਦਾ ਮੁਖੀ ਵੱਲੋਂ ਹਰਦੀਪ ਸਿੰਘ ਜੀ ਐਸਐਚਓ ਲੱਗੇ ਨੇ, ਤਕਰੀਬਨ ਇੱਕ ਹਫ਼ਤੇ ਤੋਂ ਲੱਗੇ ਹੋਏ ਆ।
ਕੀ ਨਾਮ ਕੀ ਆ? ਨਾਮ ਹੀ ਮੈਂਸ਼ਨ। ਅੱਛਾ ਅੱਛਾ, ਇਹ ਹਰਦੀਪ ਸਿੰਘ ਕਿੱਥੋਂ ਬਦਲ ਕੇ ਆਏ ਨੇ ਪਹਿਲਾਂ, ਪਤਾ ਕੁਛ ਇਹਨਾਂ ਬਾਰੇ?
ਔਰ ਵਿਸ਼ ਇਹ ਸੀ ਸਟਾਫ ਤੋਂ ਬਦਲ ਕੇ ਗਏ ਖੰਨੇ ਤੋਂ।
ਅੱਛਾ,
ਲੇਕਿਨ ਉਹਦੀ ਬੋਲੀ ਇਦਾਂ ਦੀ ਸੀ ਜੀ, ਕਹਿੰਦੇ ਵੀ ਮਤਲਬ ਗਾਲ ਕੱਢ ਕੇ ਨਾ, ਜਿੱਦਾਂ ਭੈਣ ਦੀ ਗਾਲ ਕੱਢ ਕੇ ਯਾਰ ਐਵੇਂ ਮੂੰਹ ਚੁੱਕ ਕੇ ਤੁਰ ਜਾਂਦੇ ਥਾਣੇ 'ਚ। ਉਹਨਾਂ ਬੰਦੇ ਨੇ ਇਹ ਕਿਹਾ ਗਿਆ, ਮੂੰਹ ਚੁੱਕ ਕੇ ਤੁਰ ਜਾਂਦੇ ਜੀ।
ਫਿਰ ਤੁਸੀਂ ਪੁੱਛਿਆ ਨਹੀਂ ਵੀ ਇੱਥੇ ਮੂੰਹ ਚੁੱਕ ਕੇ ਤੁਰਨ ਦਾ ਜੇ ਕੋਈ ਤਕਲੀਫ ਆ ਤਾਂ ਹੀ ਤੁਹਾਡੇ ਕੋਲ ਨਾ, ਤੁਸੀਂ ਬੈਠੇ ਕਾਹਦੇ ਲਈ ਹੋ?
ਮੈਂ ਅਸੀਂ ਫਿਰ ਇਹ ਉੱਠ ਕੇ ਆ ਗਏ ਉੱਧਰੋਂ, ਇਹਨਾਂ ਨੂੰ ਮੈਂ ਬੁਲਾ ਲਿਆ ਸੀ, ਨਹੀਂ ਜੀ ਬੈਠੋ ਬੈਠੋ ਬੈਠੋ। ਬਾਅਦ ਚ ਉਹਨਾਂ ਨੂੰ ਪਤਾ ਲੱਗਿਆ ਵੀ ਠੀਕ ਹੈ, ਇਹਨਾਂ ਨੂੰ ਇਹ ਗੱਲ ਨੋਟ ਕਰ ਲਈ ਹੈ। ਉਸ ਤੋਂ ਬਾਅਦ ਅਸੀਂ ਤੁਰੰਤ ਆਪਣੇ ਦੋਨਾਂ ਵੱਲੋਂ, ਸ਼ਿਵ ਸੈਨਾ ਔਰ ਮਤਲਬ ਹਿਊਮਨ ਰਾਈਟਸ ਵੱਲੋਂ ਐਸਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਗਈ ਹੈ। ਉਹਨਾਂ ਨੇ ਐਸਪੀਡੀ ਸਾਹਿਬ ਨੂੰ ਮਾਰਕ ਕੀਤਾ, ਜਿਹੜੇ ਕਿ
ਉਹ ਦਰਖਾਸਤ ਨੰਬਰ ਤਾਂ ਦੱਸ ਦਿਓ ਕੀ ਆ। ਲਲਿਤ ਜੀ, ਲੱਭ ਗਈ ਕੰਪਲੇਂਟ ਉਹ ਸ਼ਿਕਾਇਤ?
ਹਾਂਜੀ, ਦਰਖਾਸਤ ਲੱਭ ਗਈ ਹੈ ਜੀ ਤੇਰੀ ਦਰਖਾਸਤ।
ਮਾੜੀ ਕੈਮਰੇ ਕੈਮਰੇ ਕੰਨੀ ਕਰੋ ਆਪਣਾ ਮੋਬਾਈਲ, ਦੇਖੀਏ ਵਿੱਚ ਆਉਂਦੀ ਹੈ ਮਾੜੀ ਮੋਟੀ ਨਹੀਂ।
ਆ ਲਓ।
ਥੋੜੀ ਨੇੜੇ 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 ਕਰਿਓ। ਅਹ ਮੇਰੇ ਖਿਆਲ ਵਿੱਚ ਕਲੀਅਰ ਨਹੀਂ ਆ ਰਿਹਾ ਹੈਗਾ। ਕੀ ਹੁਣ ਬੋਲ ਕੇ ਦੱਸ ਦਿਓ ਕਿੰਨਾ ਕਿੰਨਾ ਨੰਬਰ ਕੰਪਲੇਂਟ ਆ ਇਹ?
ਤਾਂ ਤਾਂ ਨੰਬਰ ਆਇਆ ਸੀ, ਮੈਸੇਜ ਆਇਆ ਤੁਹਾਨੂੰ,
ਹੂੰ
ਮੈਸੇਜ ਕੱਢੋ।
ਮੈਸੇਜ ਕੱਢੋ।
ਡਾਕਟਰ ਸਾਹਿਬ, ਫਿਰ ਉਹਨਾਂ ਨੂੰ ਪੁੱਛਿਆ ਨਹੀਂ ਵੀ ਅਫਸਰ ਤੋਂ ਵੀ ਤੁਹਾਡਾ ਗਾਲ ਕੱਢਣ ਦਾ ਆਈਡੀਆ ਕੀ ਹੈ, ਤੁਸੀਂ ਇੱਥੇ ਪਬਲਿਕ ਉਹਦੇ ਵਿੱਚ ਬੈਠੇ ਹੋ ਮਤਲਬ?
ਬਿਲਕੁਲ ਪੁੱਛਿਆ ਜੀ, ਕਿਉਂਕਿ ਅਸੀਂ ਉੱਥੋਂ ਮਜਬੂਰ ਇਹ ਸੀ ਕਿ ਅਸੀਂ ਉੱਥੇ ਵੀਡੀਓ ਨਹੀਂ ਬਣਾ ਸਕਦੇ ਸੀ ਥਾਣੇ ਦੇ ਅੰਦਰ।
ਨਹੀਂ, ਜੇ ਅਫਸਰ ਗਾਲ ਕੱਢੂ ਤੁਸੀਂ ਵੀਡੀਓ ਕਿਉਂ ਨਹੀਂ ਬਣਾ ਸਕਦੇ ਹੈਗੇ?
ਤੇ ਇੱਕਦਮ ਜਦੋਂ ਗਾਲ ਕੱਢਤੀ, ਸਾਨੂੰ ਗੁੱਸਾ ਆ ਗਿਆ, ਅਸੀਂ ਬਾਹਰ ਆ ਗਏ। ਉਸ ਤੋਂ ਬਾਅਦ ਤੁਰੰਤ ਅਸੀਂ ਮਤਲਬ ਸ਼ਿਕਾਇਤ ਕੀਤੀ ਹੈ ਐਸਐਸਪੀ ਸਾਹਿਬ ਨੂੰ, ਐਸਪੀਡੀ ਦੇ ਮਾਰਕ ਕੀਤਾ। ਉਹ ਅੱਜ ਸਾਨੂੰ ਉਹਨਾਂ ਨੇ ਬੁਲਾਇਆ।
ਹਾਂ, ਤੁਸੀਂ ਐਸਐਸਪੀ ਸਾਹਿਬ ਨੂੰ ਆਪ ਮਿਲੇ ਹੋ?
ਐਸਐਸਪੀ ਸਾਹਿਬ ਉਸ ਵੇਲੇ ਡਿਊਟੀ ਤੇ ਨਹੀਂ ਸੀ, ਐਸਪੀ ਹੈੱਡਕੁਆਟਰ ਨੂੰ ਮਿਲੇ ਆ। ਉਹਨਾਂ ਨੇ ਸਪੈਸ਼ਲ ਇਹ ਕਿਹਾ ਵੀ ਇਹ ਐਸਪੀਡੀ ਖੁਦ ਕਰਨਗੇ ਕਾਰਵਾਈ।
ਅੱਛਾ
ਹਾਂਜੀ, ਸ਼੍ਰੀਮਾਨ ਇਹ ਤਰੁਣ ਰਤਨ ਜੀ, ਹਾਂ, ਉਹਨਾਂ ਵੱਲੋਂ।
ਜੀ ਜੀ।
ਆਹੀ ਡਾਕਟਰ ਸਾਹਿਬ
ਸੋ ਆਪਣੀ ਰਿਕਾਰਡਿੰਗ ਚੱਲ ਰਹੀ ਹੈ ਤੇ ਡਾਕਟਰ ਸਾਹਿਬ ਤੇ ਲਲਿਤ ਜੀ ਉਹ ਐਪਲੀਕੇਸ਼ਨ ਆਪਾਂ ਨੂੰ ਦੱਸਣਗੇ ਥੋੜ੍ਹਾ ਜਿਹਾ ਵੀ ਕੀ ਨੰਬਰ ਉੱਤੇ ਪਿਆ ਐਪਲੀਕੇਸ਼ਨ ਤੇ, ਕਿਹੜੀ ਤਰੀਕ ਨੂੰ ਦਿੱਤੀ ਆ।
ਸਰ, ਐਪਲੀਕੇਸ਼ਨ ਨੰਬਰ ਇਹ ਹੈਗੇ ਜੀ six nine double four seven six
ਬਰਖਲਾਫ।
ਬਰਖਲਾਫ ਇਹ S H O city two Hardeep Singh ਔਰ ਮੁਲਾਜ਼ਮਾਂ ਦੇ ਉੱਥੇ ਉਹ ਮੁਲਾਜ਼ਮ ਖੜੇ ਸੀ ਨਾਲ, ਖੜੇ ਸੀ ਨਾਲ।
ਅੱਛਾ, ਖੜੇ ਸੀਗੇ, ਉਹਨਾਂ ਨੇ ਤੇ ਮੁਲਾਜ਼ਮ ਨੇ ਕੋਈ ਬਦਤਮੀਜ਼ੀ ਨਹੀਂ ਕੀਤੀ?
ਕਰ ਬਦਤਮੀਜੀ ਕਰੀ ਹੈ ਜੀ ਮੁਲਾਜ਼ਮ ਨੇ ਵੀ।
ਨਹੀਂ ਜੀ,
ਜਦੋਂ ਉਹਨੇ ਮੁਲਾਜ਼ਮ ਨੇ ਇਹ ਗੱਲ ਨੋਟ ਕੀਤੀ ਹੈ ਨਾ ਕਿ ਸਾਡੇ ਅਫਸਰ ਨੇ ਗਾਲ ਕੱਢੀ ਹੈ, ਤਾਂ ਮੈਂ ਉਹਦਾ ਜੇ ਰਿਐਕਸ਼ਨ ਕੀਤਾ, ਮੈਂ ਉਹਨਾਂ ਨੂੰ ਕਿਹਾ, ਮੈਂ ਜੀ ਗਾਲ ਕੱਢਣ ਦਾ ਕੀ ਮਤਲਬ ਹੈ ਇਸ 'ਚ?
ਅੱਛਾ
ਠੀਕ ਹੈ ਜੀ। ਉਹਦੇ ਬਾਵਜੂਦ ਜਿਹੜਾ ਮੁਲਾਜ਼ਮ ਉਹਨਾਂ ਦੇ ਕੋਲ ਖੜਾ ਸੀ ਤਾਂ ਉਹ ਸਾਨੂੰ ਉਲਟਾ ਕਹਿ ਰਿਹਾ ਕਿ ਤੁਸੀਂ ਲੜਨ ਵਾਸਤੇ ਆਏ ਹੋ,
ਜੀ ਜੀ।
ਆਹ ਦਰਖਾਸਤ ਨੰਬਰ ਹੈ।
ਕਿ ਅਸੀਂ ਤਾਂ ਸ਼ਹਿਰਦਾਰ ਬੰਦੇ ਹਾਂ, ਅਸੀਂ ਤਾਂ ਸ਼ਹਿਰ 'ਚ ਰਹਿਣਾ ਹੈ। ਉਹਨਾਂ ਵੱਲੋਂ ਜਾਣੀ ਸਾਨੂੰ ਇਹ ਲਫ਼ਜ਼ ਕਹੇ ਗਏ ਨੇ ਉਲਟਾ।
ਸੋ ਸਕਰੀਨ ਦੇ ਉੱਤੇ ਆਪਾਂ ਦੇਖ ਰਹੇ ਹਾਂ ਜਿਹੜੀ complaint U D I number six nine four four seven six mark to S P Pawanjit P R T oblique ਤੀਹ ਛਿਹੱਤਰ ਪੀ ਆਰ ਨੜਿਨਵੇਂ ਪੰਦਰਾਂ ਦੋ ਜ਼ੀਰੋ ਜ਼ੀਰੋ ਨੌ ਸੱਤ ਛੇ।
ਹੂੰ
ਸੋ ਆਪਾਂ ਨੇ ਗੱਲ ਕੀਤੀ ਜੋ ਪੁਲਿਸ ਦਾ, ਇਹ ਸਾਡੇ ਸਕਰੀਨ ਦੇ ਸਾਹਮਣੇ ਦੋ ਮਾਨਯੋਗ ਚੰਗੀਆਂ ਸੰਸਥਾਵਾਂ ਦੇ ਅਹੁਦੇਦਾਰ ਬੈਠੇ ਨੇ। ਸ਼ਿਵ ਸੈਨਾ ਦਾ ਵੀ ਆਪਣੇ ਪੂਰੇ ਹਿੰਦੁਸਤਾਨ 'ਚ ਕਾਫੀ ਤਗੜਾ ਨਾਮ ਆ ਤੇ ਇੱਧਰ ਜਿਹੜੇ ਡਾਕਟਰ ਸਾਹਿਬ ਬੈਠੇ ਆ, ਇਹਨਾਂ ਦੀ ਵੀ ਜਿਹੜੀ ਸੰਸਥਾ ਵਧੀਆ ਸੇਵਾ ਕਰ ਰਹੀ ਹੈ, ਜਿਵੇਂ ਆਪਾਂ ਸੁਣਿਆ ਸੋਲਾਂ ਸਾਲ ਤੋਂ। ਕੀ ਹੁਣ ਸ਼ਿਵ ਸੈਨਾ ਵਾਲਿਆਂ ਨੂੰ ਜੋ ਤੁਸੀਂ ਬਾਕੀ ਮਿਲਾ ਆਪਣੇ ਅਹ, ਸ- ਸਹਿਕਰਮੀਆਂ ਨੂੰ ਦੱਸੋਗੇ, ਕੋਈ ਐਕਸ਼ਨ ਲਊ ਸ਼ਿਵ ਸ਼ਿਵ ਸੈਨਾ?
ਹਾਂਜੀ, ਜੇ ਅਫਸਰਾਂ ਵੱਲੋਂ ਨਾ ਕੋਈ ਤਸੱਲੀ ਬਖਸ਼ ਕਾਰਵਾਈ ਕੀਤੀ ਗਈ ਤਾਂ ਫਿਰ ਸਾਨੂੰ ਅੱਗੇ ਐਕ- ਰੋਸ ਪ੍ਰਦਰਸ਼ਨ ਆਪਣਾ ਕਰਨਾ ਪਊਗਾ ਜੀ।
ਹਾਂ, ਠੀਕ ਆ। ਤੇ ਇਹ ਫਿਰ ਕਹਿ ਦਿੰਦੇ ਨੇ ਵੀ ਸ਼ਿਵ ਸੈਨਾ ਵਾਲੇ ਉਥਲ ਪੁਥਲ ਕਰਦੇ ਨੇ, ਐਂ ਕਰਦੇ ਨੇ, ਵੀ ਇਹੋ ਜਿਹੇ ਅਫਸਰ ਨਾਲ ਤਾਂ ਕੁਛ ਨਾ ਕੁਛ ਤਾਂ ਸ਼ਿਵ ਸੈਨਾ ਕੰਨੀ ਹੋਣਾ ਹੀ ਚਾਹੀਦਾ ਵਾ, ਜਿਹੜਾ ਸ਼ਰੇਆਮ ਇਹ ਗਾਲ ਕੱਢਦਾ।
ਹਾਂਜੀ, ਪਬਲਿਕ ਡੀਲਿੰਗ ਬਿਲਕੁਲ। ਦੇਖੋ, ਅੱਜ ਕੱਲ੍ਹ ਕੋਈ ਬੱਚਾ ਨਾਲ ਆ, ਦੱਸੋ ਉਹਨੂੰ ਕੀ ਮੈਸੇਜ ਆਊਗਾ, ਸਮਾਜ ਨੂੰ ਕੀ ਮੈਸੇਜ ਆਊਗਾ ਇਸ ਚੀਜ਼ ਦਾ ਕਿ ਇੱਕ ਸੀਨੀਅਰ ਸਿਟੀਜ਼ਨ ਬੰਦਿਆਂ ਦੇ ਨਾਲ ਇਸ ਤਰੀਕੇ ਨਾਲ ਪੁਲਿਸ ਵੱਲੋਂ ਪੇਸ਼ ਆਇਆ ਜਾ ਰਿਹਾ।
ਜੀ, ਤੇ ਤੁਸੀਂ ਆਪਣੇ ਜਿਹੜੇ ਅ, ਉੱਚੇ ਅਹੁਦੇਦਾਰ ਨੇ ਸ਼ਿਵ ਸੈਨਾ ਦੇ, ਉਹਨਾਂ ਨਾਲ ਕੋਈ ਗੱਲਬਾਤ ਹਜੇ ਕੀਤੀ ਹੈ ਕਿ ਨਹੀਂ ਕੀਤੀ?
ਨਹੀਂ, ਹਲੇ ਤਾਂ ਅਸੀਂ ਸਾਨੂੰ ਡੀਐਸਪੀ ਸਾਹਿਬ ਨੇ ਬੁਲਾਇਆ, ਐਸਪੀਡੀ ਸਾਹਿਬ ਨੇ, ਤੇ ਅੱਜ ਅਸੀਂ ਉਹਨਾਂ ਨੂੰ ਮਿਲਣਾ, ਤੇ ਜੇ ਉਹਨਾਂ ਵੱਲੋਂ ਕੋਈ ਤਸੱਲੀ ਬਖਸ਼ ਕਾਰਵਾਈ ਕੀਤੀ ਜਾਂਦੀ ਹੈ ਤਾਂ ਤਾਂ ਠੀਕ ਹੈ, ਅਗਰ ਨਹੀਂ ਕੀਤੀ ਜਾਂਦੀ ਫਿਰ ਅਗਲੀ ਕਾਰਵਾਈ ਦੇਖੀ ਜਾਏਗੀ।
ਜੀ। ਅ, ਅੱਛਾ, ਆਪਾਂ ਇੱਧਰ ਡਾਕਟਰ ਸਾਹਿਬ ਨਾਲ ਚੱਲਦੇ ਹਾਂ। ਡਾਕਟਰ ਸਾਹਿਬ, ਜਿਹੜੀ ਤੁਸੀਂ ਗੱਲ ਦੱਸ ਰਹੇ ਹੋ ਵੀ ਸਿਟੀਜ਼ਨ ਨੂੰ ਮਤਲਬ ਉਹਦਾ ਬੱਚਾ ਤੰਗ ਕਰ ਰਿਹਾ ਵਾ, ਤੁਸੀਂ ਇਹ ਤਾਂ ਐਸਡੀਐਮ ਸਾਹਿਬ ਦਾ ਕੇਸ ਬਣਦਾ ਵਾ। ਐਸਡੀਐਮ ਸਾਹਿਬ ਕੋਲ ਗਏ ਤੁਸੀਂ ਕਿ ਨਹੀਂ?
ਸਾਹਿਬ ਜੀ, ਐਸਡੀਐਮ ਸਾਹਿਬ ਨੇ ਆਪਣਾ ਕੰਮ ਕਰਤਾ। ਜਿਹੜੀ ਮਕਾਨ ਉਹਦੀ ਮੰਮੀ ਵੱਲੋਂ ਉਹਦੇ ਨਾਮ ਤੇ ਕਰਾਇਆ ਗਿਆ ਸੀ, ਉਹ ਰਜਿਸਟਰੀ ਕੈਂਸਲ ਕਰਾ ਕੇ ਉਹਦੀ ਮੰਮੀ ਦੇ ਨਾਮ ਤੇ ਦੁਬਾਰਾ ਰਜਿਸਟਰੀ ਕਰਾ ਦਿੱਤੀ ਹੈ, ਇੰਤਕਾਲ ਕਰਾਤੀ ਹੈ। ਲੇਕਿਨ ਇਹ ਮਾਰ ਕੁਟਾਈ ਦੀ ਮਾਮਲਾ ਵਾ ਪਿਓ ਪੁ- ਔਰ ਮਾਂ ਨੂੰ ਉਹ ਪੁਲਿਸ ਦਾ ਹਾਂ, ਗ- ਗਾਲਾਂ ਕੱਢਣੀਆਂ ਜੀ, ਟੌਰਚਰ ਕਰਦੇ, ਮਾਰ ਕੁਟਾਈ ਕਰਦੇ ਆ, ਬ- ਉਹਨਾਂ ਕੋਲ ਮੋਬਾਈਲ ਖੋਹ ਕੇ ਕੁੰਡੀ ਲਾ ਕੇ ਕਮਰੇ ਦੀ ਗੇਟ ਬੰਦ ਕਰਕੇ ਫਿਰ ਉਹ ਸਬੂਤ ਹੁੰਦੇ ਨੇ।
ਅੱਛਾ, ਬੱਚਾ ਕੁੱਟ ਰਿਹਾ ਖੰਨੇ ਤੋਂ। ਸਮਝ ਗਿਆ ਤੁਹਾਡੀ ਗੱਲ,
ਮੈਂ ਤੁਹਾਡੇ ਕੋਲ ਬੈਠ ਗਿਆ ਨਾ, ਤੁਸੀਂ ਮੇਰੇ ਤੋਂ ਮੋਬਾਈਲ ਖੋਹ ਲਓ, ਮਤਲਬ ਕਿ ਮੇਰੇ ਮਾਰ ਕੁਟਾਈ, ਮੈਂ ਸਬੂਤ ਕਿੱਥੋਂ ਦਊਂਗਾ ਜੀ ਉੱਥੇ?
ਸਮਝ ਗਿਆ। ਚਲੋ, ਅੱਜ ਦਾ ਮੁੱਦਾ ਸਿਰਫ ਆਪਣਾ ਜਿਹੜਾ ਪੁਲਿਸ ਦੇ ਖਿਲਾਫ ਜਿਹੜੀ ਪੁਲਿਸ ਨੇ ਗਾਲ ਕੱਢੀ ਆ ਐਸਐਚਓ ਨੇ, ਮਾਨਯੋਗ ਕੀ ਨਾਮ ਆ ਦੱਸਿਆ, ਹਰਦੀਪ ਦੇ ਖਿਲਾਫ ਆ, ਕਿਉਂਕਿ ਅਫਸਰ ਤੇ ਵਿਸ਼ਵਾਸ ਕਰਕੇ ਜਿਹੜੀ ਪਬਲਿਕ ਆ ਦੁਖੀ ਹੋਈ ਇਹਨਾਂ ਕੋਲੇ ਜਾਂਦੀ ਆ।
ਹਰਦੀਪ ਸਿੰਘ।
ਜੇ ਪੁਲਿਸ ਅੱਗੇ ਗਾਲਾਂ ਕੱਢਣ ਲੱਗ ਜਾਵੇ ਤਾਂ ਲੋਕਾਂ ਦਾ ਕੋਈ ਵੀ ਅ, ਚਾਰਾਜੋਈ ਬਾਕੀ ਨਹੀਂ ਰਹਿ ਜਾਂਦੀ। ਸੋ ਮੈਂ ਬੇਨਤੀ ਕਰਦਾ ਚੇਰੇ ਜਿਹੜੇ ਅਫਸਰ ਨੇ ਵੀ ਇਹ ਇਸ ਇਹੋ ਜਿਹੇ ਅਫਸਰ ਉੱਤੇ ਕਾਰਵਾਈ ਲਾਜ਼ਮੀ ਕਰਨੀ ਚਾਹੀਦੀ ਆ।
ਮੈਂ ਇੱਕ ਮੈਂ ਇੱਕ ਸੈਕਿੰਡ ਲਵਾਂਗਾ।
ਹਾਂਜੀ ਹਾਂਜੀ, ਡਾ- ਡਾਕਟਰ ਸਾਹਿਬ ਬੋਲੋ
ਸਾਨੂੰ ਇਸ ਗੱਲ ਦਾ ਅਫਸੋਸ ਆ, ਜੇ ਕੋਈ ਮਾਤੜ ਸੀਨੀਅਰ ਸਿਟੀਜ਼ਨ ਕੋਈ ਗਰੀਬ ਦੇ ਨਾਲ ਸਾਨੂੰ ਕਿਸੇ ਵੇਲੇ ਜਾਣਾ ਹੀ ਪੈਂਦਾ ਥਾਣਿਆਂ 'ਚ, ਜੇ ਸਾਡੇ ਹੁੰਦਿਆਂ ਹੀ ਸੀਨੀਅਰ ਸਿਟੀਜ਼ਨ ਦੇ ਇਹੋ ਜਿਹੀ ਗੰਦੀਆਂ ਗਾਲਾਂ ਕੱਢ ਕੇ ਧਮਕੀ ਦੇ ਕੇ ਕਿ ਤੁਸੀਂ ਥਾਣੇ ਮੂੰਹ ਚੁੱਕ ਕੇ ਆ ਜਾਂਦੇ ਹੋ, ਇਹ ਕਿ ਥਾਣਾ ਕੀ ਕਿਸੇ ਦੇ ਬਾਪ ਦਾ ਥੋੜਾ ਹੈਗਾ ਥਾਣਾ?
ਜੀ।
ਪਬਲਿਕ ਲਈ ਥਾਣੇ ਬਣੇ ਆ। ਔਰ ਪੁਲਿਸ ਵੱਲੋਂ ਕਿਹਾ ਕੀ ਕਿਹਾ ਜਾ ਰਿਹਾ, ਤੁਸੀਂ ਸਾਡਾ ਸਾਥ ਦਿਓ। ਜੇ ਅਸੀਂ ਸਾਥ ਦੇਣ ਜਾਂਦੇ ਆ ਤਾਂ ਵੀ ਪੁਲਿਸ ਉਹ ਉਲਟਾ ਕੰਮ ਕਰਦੀ ਹੈ। ਦੱਸੋ ਜੇ ਸਾਡੇ ਸਾਹਮਣੇ ਇਹ ਕੁਝ ਹੁੰਦਾ, ਇਕੱਲੀ ਆਮ ਪਬਲਿਕ ਨਾਲ ਕੀ ਹੁੰਦਾ ਹੋਊਗਾ ਉੱਥੇ? ਆਹ ਗੱਲ ਹੈ।
ਸੋ ਆਪਾਂ ਫੇਰ ਸਾਰੀ ਪਬਲਿਕ ਤੇ ਗੱਲ ਸ- ਅ, ਛੱਡਦੇ ਹਾਂ। ਮਾਨਯੋਗ ਸੱਜਣ ਸਾਨੂੰ ਦੱਸਣ ਵੀ ਇਹੋ ਜਿਹੇ ਅਫਸਰ ਨਾਲ ਹੋਣਾ ਕੀ ਚਾਹੀਦਾ ਵਾ, ਤੇ ਉਹ ਚੇਰੇ ਅਫਸਰ ਇਹਦੇ ਉੱਤੇ ਕੀ ਕਹਿਣਗੇ, ਜਿਹੜੇ ਸੀਨੀਅਰ ਜਿਹੜੇ ਆਫੀਸਰ ਨੇ ਆਪਣੇ ਐਸਐਚਓ ਬਾਰੇ ਕੀ ਕਹਿਣਗੇ ਵੀ ਉਹਨੂੰ ਇਹੋ ਜਿਹਾ ਅ, ਹਰਕਤ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ, ਚਾਹੇ ਕੋਈ ਸੀਨੀਅਰ ਸਿਟੀਜ਼ਨ ਆਵੇ ਚਾਹੇ ਕੋਈ ਛੋਟਾ ਬੰਦਾ ਆਵੇ ਉਮਰ ਦਾ, ਕਿ ਉਹਨੂੰ ਗਾਲ ਕੱਢ ਕੇ ਬੁਲਾਉਣਾ ਚਾਹੀਦਾ ਜਾਂ ਨਹੀਂ। ਸੋ ਧੰਨਵਾਦ ਦੋਸਤੋ, ਆਪਣੀ ਟਿੱਪਣੀ ਜ਼ਰੂਰ ਦਿਓ। ਸੋ Sidak News ਦੇਖਣ ਵਾਲੇ ਸਾਰਿਆਂ ਨੂੰ ਫਿਰ ਸਤਿ ਸ੍ਰੀ ਅਕਾਲ। ਡਾਕਟਰ ਸਾਹਿਬ ਤੇ ਲਲਿਤ ਜੀ, ਤੁਹਾਡਾ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਸਤਿ ਸ਼੍ਰੀ ਅਕਾਲ।